Chardikla Time T V ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਮੈਂ ਪਰਵਿੰਦਰਵੀਰ ਸਿੰਘ ਪੰਧੇਰ ਪੰਜਾਬੀ ਖਬਰਾਂ ਦੇ ਇਸ ਖਾਸ ਬੁਲੇਟਿਨ Punjab Update 'ਚ ਤੁਹਾਡਾ ਸਵਾਗਤ ਕਰਦਾ। ਪੰਜਾਬ ਦੇ ਕੈਬਨਿਟ ਮੰਤਰੀ ਸੰਜੀਵ ਅਰੌੜਾ ਨੇ ਉਦਯੋਗ ਭਵਨ ਚੰਡੀਗੜ੍ਹ ਵਿਖੇ ਇੱਕ ਅਹਿਮ ਮੀਟਿੰਗ ਕੀਤੀ, ਜਿਸ ਵਿੱਚ ਕਈ ਉਦਯੋਗਪਤੀ ਅਤੇ ਕਈ ਵੱਡੇ ਅਧਿਕਾਰੀ ਸ਼ਾਮਲ ਸਨ। ਇਸ ਦੌਰਾਨ ਕੈਬਨਿਟ ਮੰਤਰੀ ਸੰਜੀਵ ਅਰੌੜਾ ਨੇ ਉਦਯੋਗਪਤੀਆਂ ਦੀਆਂ ਸਮੱਸਿਆਵਾਂ ਸੁਣੀਆਂ ਅਤੇ ਨਿਵੇਸ਼ ਲਈ ਉਤਸ਼ਾਹਿਤ ਕੀਤਾ। ਇਸ ਤੋਂ ਬਾਅਦ ਕੈਬਨਿਟ ਮੰਤਰੀ ਸੰਜੀਵ ਅਰੌੜਾ ਨੇ ਪ੍ਰੈਸ ਨੂੰ ਸੰਬੋਧਨ ਕਰਦੇ ਹੋਏ ਕਿਹਾ ਹੈ ਕਿ ਇਹ ਇੱਕ ਅਹਿਮ ਮੀਟਿੰਗ ਹੋਈ ਹੈ। ਪੰਜਾਬ 'ਚ ਲਗਾਤਾਰ ਨਿਵੇਸ਼ ਆ ਰਿਹਾ ਹੈ ਤੇ ਪੰਜਾਬ ਸਰਕਾਰ ਲਗਾਤਾਰ ਪੰਜਾਬ 'ਚ ਨਿਵੇਸ਼ ਵਧਾਉਣ ਦੇ ਯਤਨ ਕਰ ਰਹੀ ਹੈ ਤੇ ਜੋ ਵੀ ਉਦਯੋਗਪਤੀਆਂ ਸਮੱਸਿਆਵਾਂ ਆ ਰਹੀਆਂ ਨੇ, ਉਹਨਾਂ ਨੂੰ ਵੱਡੇ ਪੱਧਰ ਉੱਤੇ ਹੱਲ ਕੀਤਾ ਜਾ ਰਿਹਾ ਹੈ ਤਾਂ ਜੋ ਪੰਜਾਬ 'ਚ ਨਿਵੇਸ਼ ਵਧੇ ਅਤੇ ਪੰਜਾਬ ਦੇ ਲੋਕਾਂ ਨੂੰ ਰੋਜ਼ਗਾਰ ਮਿਲੇ।
ਅਸੀਂ ਪਿੱਛੇ ਤੁਸੀਂ ਦੇਖਿਆ ਹੋਣਾ ਕਿ ਸਾਰੀਆਂ ਜਿਹੜੀਆਂ ਇਨਵੈਸਟਮੈਂਟਸ ਅਸੀਂ ਅਨਾਉਂਸ ਕੀਤੀ ਆ, ਉਹ ਸਾਰੀਆਂ ਕੋਈ ਤਿੰਨ ਹਜ਼ਾਰ ਕਰੋੜ ਤੋਂ ਲੈ ਕੇ, ਮਤਲਬ ਜੇ ਥੱਲੇ ਵੱਲ ਵੀ ਆਪਾਂ ਚੱਲੀਏ, ਕੋਈ ਦੋ ਹਜ਼ਾਰ ਦੀ ਸੀ, ਫਿਰ ਚੌਦਾਂ ਸੌ ਦੀ ਸੀ, ਫਿਰ ਹਜ਼ਾਰ ਕਰੋੜ ਦੀਆਂ ਦੋ ਤਿੰਨ ਸੀ, ਫਿਰ ਇਨਫੋਸਿਸ ਦਾ ਕੈਂਪਸ ਸੀ। ਪਰ ਜਿਹੜੀ ਅਸਲੀ ਸਾਡੀ ਬੈਕਬੋਨ ਹੈ ਕੰਟਰੀ ਦੀ, ਸਟੇਟ ਦੀ ਤਾਂ ਹੈ, ਉਹ ਹੈਗੇ ਐਮਐਸਐਮਈ। ਮੈਂ ਤੁਹਾਨੂੰ ਦੋ ਫਿਗਰਾਂ ਦੱਸਣਾ ਚਾਹੁੰਦਾ ਕਿ ਜਿਹੜੇ ਐਮਐਸਐਮਈ ਹੈਗੇ ਆ, ਉਹ ਕੋਈ ਜਿੰਨੇ ਕੋਈ ਪੱਚੀ ਕੁ ਕਰੋੜ ਦੇ ਕਰੀਬ ਜੌਬਸ ਦਿੰਦੇ ਆ ਆਲ ਓਵਰ ਇੰਡੀਆ ਐਮਐਸਐਮਈ। ਤੁਸੀਂ ਪੱਚੀ ਕਰੋੜ ਦੇ ਨਾਲ ਹਿਸਾਬ ਲਗਾ ਲਓ ਕਿ ਜੇ ਦੋ ਬੰਦੇ ਦੇ ਵੀ ਜੀ ਦੇ ਫੈਮਿਲੀ ਦੇ ਹੋਰ ਲੱਗੇ ਹੋਣ ਤਾਂ ਕਿੰਨਾ ਹੋ ਗਿਆ। ਮਤਲਬ ਜਿਹੜੀ ਇੰਡੀਆ ਦੀ ਇਸ ਵੇਲੇ ਇਕਨੋਮੀ ਹੈ, ਉਹ ਐਮਐਸਐਮਈ ਦੇ ਸਿਰ ਤੇ ਬੜੇ ਹੱਦ ਤੱਕ ਚੱਲ ਰਹੀ, ਸਪੈਸ਼ਲੀ ਕਿਉਂਕਿ ਹੁਣ ਐਮਐਸਐਮਈ ਇੰਪੋਰਟੈਂਟ ਇਸ ਲਈ ਵੀ ਹੋ ਗਈ ਕਿ ਉਹ ਜਿਹੜੀ ਉਹਦੀ ਇਨਵੈਸਟਮੈਂਟ ਲਿਮਟ ਹੈ, ਉਹ ਸਵਾ ਸੌ ਕਰੋੜ ਹੋ ਚੁੱਕੀ ਹੈ। ਕਿੰਨੀ ਇੰਪਲੋਇਮੈਂਟ ਦਿੰਦੇ ਆ, ਇਕਨੋਮੀ ਦੀ ਕੰਟਰੀਬਿਊਸ਼ਨ, ਹੁਣ ਮੈਨੂੰ ਐਗਜ਼ੈਕਟ ਪਰਸੈਂਟ ਨਹੀਂ, ਬਟ ਉਹ ਵੀ ਮੇਰੇ ਖਿਆਲ ਪੱਚੀ ਤੋਂ ਤੀਹ ਪਰਸੈਂਟ ਜਿੰਨੀ ਇਕਨੋਮੀ ਦੀ ਕੰਟਰੀਬਿਊਸ਼ਨ ਹੈ। ਇਹ ਬੜੇ important part and parcel of our life ਹੈ, not of industry, not of trade, not of they, they are very important part of our life ਜਿੰਨੇ M S M E unit ਹੈ, ਔਰ ਜਿੰਨੀ M S M E units ਨੂੰ ਅਸੀਂ ਸਪੋਰਟ ਕਰ ਸਕੀਏ, ਉਹ ਕਰਨੀ ਚਾਹੀਦੀ ਹੈ। ਔਰ ਸਾਡੇ ਮਾਨਯੋਗ ਜਿਹੜੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਔਰ ਸਾਡੇ ਮਾਨਯੋਗ ਮੁੱਖ ਮੰਤਰੀ ਸੀਐਮ ਸਾਹਿਬ, ਇਹ ਸਪੈਸ਼ਲ ਇਹਨਾਂ ਦਾ ਹੁੰਦਾ ਹੈ ਕਿ ਐਮਐਸਐਮਈ ਯੂਨਿਟਸ ਨੂੰ ਖਾਸ ਕਰ ਧਿਆਨ ਦਿਓ। ਜਿਹੜੀਆਂ ਅਸੀਂ ਪਿੱਛੇ ਚੌਵੀ ਸੈਕਟੋਰਲ ਕਮੇਟੀਆਂ ਬਣਾਈਆਂ ਸੀ, ਉਹਦੇ ਵਿੱਚ ਹਰ ਕਮੇਟੀ 'ਚ ਬਾਰਾਂ ਮੈਂਬਰ ਸੀ। ਓਵਰਆਲ ਸਾਰੀ ਟੋਟਲ ਕਮੇਟੀ ਦੇ ਅੱਸੀ ਪਰਸੈਂਟ ਮੈਂਬਰ ਐਮਐਸਐਮਈ ਯੂਨਿਟਸ ਦੇ ਸੀ।
ਚਾਹੇ ਉਹ ਚੇਅਰਮੈਨ ਸੀਗੇ, ਚਾਹੇ ਮੈਂਬਰ ਸੀਗੇ, they were from M S M E unit and it was taken care of ਕਿ ਉਹਨਾਂ ਨੂੰ ਅਸੀਂ ਮੈਕਸਿਮਮ ਪ੍ਰੈਜ਼ੈਂਸ ਦਈਏ ਕਮੇਟੀ ਦੀ। ਉਹ ਮੈਂ ਪਹਿਲਾਂ ਵੀ ਦੱਸ ਚੁੱਕਾ, ਉਹਦੀਆਂ ਰਿਪੋਰਟਸ ਆ ਚੁੱਕੀ ਹੈ, ਪਾਲਿਸੀ ਬਣ ਰਹੀ ਹੈ। ਹੋਪਫੁਲੀ ਜਨਵਰੀ 'ਚ ਅਸੀਂ ਨਵੀਂ ਪਾਲਿਸੀ ਲੈ ਆਵਾਂਗੇ। ਜੋ ਇਹਨਾਂ ਨੇ ਸੁਜੈਸ਼ਨ ਦਿੱਤੇ ਆ, ਉਹਨਾਂ ਵਿੱਚੋਂ ਅਸੀਂ ਮੈਕਸਿਮਮ ਉਹਦੇ ਵਿੱਚ ਕੀ ਨਾਮ ਇਨਕੋਰਪੋਰੇਟ ਕਰ ਲਾਂਗੇ ਔਰ ਹਰ ਸੈਕਟਰ ਦੀ ਅਲੱਗ ਪਾਲਿਸੀ ਅਸੀਂ ਬਣਾ ਰਹੇ ਹਾਂ। ਕਲੱਬਡ ਤਾਂ ਇੱਕ ਪਾਲਿਸੀ ਬਣੇਗੀ ਜਿਹਦੇ ਵਿੱਚ ਇਨਸੈਂਟਿਵ ਕਈ ਮਤਲਬ ਕਾਮਨ ਹੋਣਗੇ, ਪਰ ਜਿੰਨੇ ਜਿੰਨੇ ਜੋ ਸੁਜੈਸ਼ਨ ਦਿੱਤਾ ਉਹਦੇ ਲਈ ਅਸੀਂ, ਚਾਹੇ ਉਹ ਫਿਜ਼ੀਕਲ ਇਨਸੈਂਟਿਵ ਹੈ ਜਾਂ ਨਾਨ ਫਿਜ਼ੀਕਲ ਹੈ, we are taking care of each and every of their demands. ਅੱਜ ਮੈਂ ਇਸੇ ਤਰ੍ਹਾਂ ਜਿਹੜੇ ਸਾਡੇ ਮਤਲਬ ਕਿ ਐਮਐਸਐਮਈ ਭਰਾਵਾਂ ਨੇ ਸਾਡੇ ਕੋਲ ਕੈਸ਼ ਫਾਈਲ ਕੀਤੇ ਆ, ਇੰਡਸਟਰੀਜ਼ ਅੱਗੇ ਹੋਣ ਲਗਾ ਰਹੇ ਆ, ਉਹਨਾਂ ਚੋਂ ਮੈਂ ਪੰਜਾਂ ਨੂੰ ਰਿਕੁਐਸਟ ਕੀਤੀ ਕਿ ਤੁਸੀਂ ਜ਼ਰੂਰ ਆਓ, ਸਾਨੂੰ ਆ ਕੇ ਮਿਲੋ, ਜੇ ਕੋਈ ਵੀ ਤੁਹਾਡੇ ਇਸ਼ੂ ਹੈ ਦੱਸੋ ਔਰ ਅਸੀਂ ਚਾਹੁੰਦੇ ਆ ਵੀ ਤੁਹਾਨੂੰ ਇਹਨਾਂ ਨਾਲ ਵੀ ਅਸੀਂ ਮਿਲਾਈਏ ਔਰ ਇਹ ਰੈਗੂਲਰ ਅਸੀਂ ਥੋੜੀ ਜਿਹੀ ਲੜੀ ਰੱਖਾਂਗੇ। ਅੱਜ ਜੈ ਪਾਰਵਤੀ ਫੋਰਜ ਵਾਲੇ ਹੈਗੇ ਆ, ਇਹ ਹੈਗੇ ਐਸ ਏ ਐਸ ਨਗਰ ਤੋਂ ਆਪਣੇ ਗੁਆਂਢ 'ਚ। ਇਹ forged and machined auto components ਬਣਾਉਂਦੇ। ਦੇਖੋ, ਜਿਹੜੇ ਆਟੋ ਕੰਪੋਨੈਂਟਸ ਹੈ, ਇਹ ਵੱਡੇ ਯੂਨਿਟ ਵੀ ਬਣਾਉਂਦੇ ਆ, ਪਰ ਉਹ ਜ਼ਿਆਦਾ ਐਕਸਪੋਰਟ ਕਰਦੇ ਆ ਜਾਂ ਵੱਡੀਆਂ ਕੰਪਨੀਆਂ। ਇਹ ਜਿੰਨੇ ਹੋਰ ਟਰੈਕਟਰ ਦੇ ਬੰਦੇ ਆ ਜਾਂ ਬਾਜ਼ਾਰ ਚ ਆਟੋ ਪਾਰਟਸ ਵਿਕਦੇ ਆ, ਅਲੱਗ-ਅਲੱਗ ਬ੍ਰਾਂਡ ਦੇ ਯੂਜ਼ ਕਰਦੇ ਆ, ਕਈ ਵਾਰੀ ਮਹਿੰਗੇ ਪੈਂਦੇ ਆ। ਉਹ ਕਹਿੰਦਾ, ਯਾਰ ਹੁਣ ਮੈਂ ਜੇ ਏਜੰਸੀ 'ਚ ਗਿਆ, ਮੇਰਾ ਬਿੱਲ ਆ ਜਾਣਾ ਪੰਦਰਾਂ ਹਜ਼ਾਰ। ਬਾਹਰ ਜਿਹੜੇ ਹੋਰ ਮਿਸਤਰੀ ਆਪਣੇ ਵਰਕਸ਼ਾਪ ਖੋਲ ਕੇ ਬੈਠੇ ਆ, ਉਹ ਕਹਿੰਦੇ ਜੇ ਉੱਥੋਂ ਠੀਕ ਕਰਾ ਲਈਏ, ਉਹੀ ਕੰਮ ਹੋ ਜਾਂਦਾ ਚਾਰ ਪੰਜ ਹਜ਼ਾਰ। ਸੋ ਇਹ ਇਹ ਜਿਹੜੇ ਆਟੋ ਪਾਰਟਸ ਹੈਗੇ, ਇਹ ਬੜਾ ਵੱਡਾ ਕੰਪੋਨੈਂਟ ਹੈ ਪੰਜਾਬ ਦਾ ਔਰ ਇਹ ਬਣਾ ਰਹੇ ਆ। ਤੇ ਜੈ ਪਾਰਵਤੀ ਫੋਰਜ ਇਹਨਾਂ ਨੇ ਇੱਕੀ ਕਰੋੜ ਰੁਪਏ ਦੀ ਕਰ ਰਹੇ ਆ।
Punjab Update 'ਚ ਅੱਜ ਲਈ ਬਸ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।